ਦਿਨ ਰਾਤ ਕਮਾਇਅੜੋ ਸੋ ਆਇਓ ਮੱਥ ਹੈ। ਜਿੱਦਾਂ ਦੇ ਕਰਮ ਕਰੋਗੇ ਉਦਾਂ ਦਾ ਮੱਥੇ ਦੇ ਲੇਖ ਲਿਖੇ ਜਾਣਗੇ। ਕਰ ਕਰ ਕਰਨਾ, ਜਿੱਦਾਂ ਦੇ ਕੰਮ ਕਰੋਗੇ ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਓ। ਤੇ ਲੇਖ ਧਿਆਨ ਨਾਲ ਲਿਖ, ਜੇ ਤੂੰ ਲਿਖੇਗਾ ਤੇ ਕੁਦਰਤ ਨੇ ਤੇਰੇ ਲਿਖੇ ਦੇ ਉੱਤੇ ਹੀ ਲਿਖ ਦੇਣਾ। ਲੇਖ ਨਾ ਮਿਟੀ ਹਿੱਸ ਕੀ ਜੋ ਲਿਖਿਆ ਕਰਤਾਰ। ਉਹਨੇ ਤੇਰੇ ਲਿਖੇ ਤੇ ਲਿਖਣਾ ਹੈ। ਫੇਰ ਸਮਝੋ, ਦੋ ਗੱਲਾਂ ਹੈ, ਬੰਦਾ ਲਿਖਦਾ ਕਿ ਰੱਬ ਲਿਖਦਾ? ਦੋ ਗੱਲਾਂ, ਬੰਦਾ ਲਿਖਦਾ ਕਿ ਰੱਬ ਲਿਖਦਾ? ਬੰਦੇ ਦੇ ਲਿਖੇ ਤੇ ਹੀ ਪਰਮਾਤਮਾ ਲਿਖਦਾ। ਉਹਨੇ ਤਥਾਸਤੂ ਕਹਿ ਦੇਣਾ। ਤਾਕਤ ਤੇਰੇ ਤੇ ਠੇਕੇ ਤੇ, ਮੈਂ ਠੇਕੇ ਤੇ ਚੱਲਿਆ, ਉਹਨੇ ਤਾਂ ਵੀ ਤਾਕਤ ਦੇ ਦੇਣੀ, ਚੱਲ ਫਿਰ। ਮੈਂ ਗੁਰਦੁਆਰੇ ਚੱਲਿਆ, ਉਹਨੇ ਤਾਂ ਵੀ ਫਿਊਲ ਦੇ ਦੇਣਾ, ਚੱਲ ਫਿਰ। ਤੇਰੇ ਲਿਖੇ ਤੇ ਹੀ ਕੁਦਰਤ ਕੰਮ ਕਰਦੀ ਹੈ, ਤੂੰ ਕੀ ਲਿਖਣਾ? ਵੇਖੋ, ਕੁਦਰਤ ਤੈਨੂੰ ਇਹ ਕਹਿਣ ਨਹੀਂ ਆਉਂਦੀ, ਰੱਬ ਇਹ ਨਹੀਂ ਕਹਿਣ ਆਉਂਦਾ ਕਿੱਕਰ ਨਾ ਬੀਜ, ਕਿੱਕਰ ਬੀਜਣੇ ਨੇ ਕਿ ਮੇਵੇ ਬੀਜਣੇ ਨੇ, ਇਹ ਤੇ ਤੇਰੇ ਹੱਥ ਹੈ। ਉਹਨੇ ਦੋਵਾਂ ਨੂੰ ਹੀ ਤਾਕਤ ਦੇ ਦੇਣੀ, ਕਿੱਕਰ ਵੀ ਉੱਗ ਪੈਣਾ ਤੇ ਮੇਵੇ ਵੀ ਉੱਗ ਪੈਣੇ ਨੇ, ਦਾਖਾਂ ਵੀ ਉੱਗ ਪੈਣਗੀਆਂ, ਕਿੱਕਰ ਵੀ ਉੱਗ ਪੈਣਗੇ। ਹੁਣ ਜਿਹੜਾ ਬੀਜਣਾ ਹੈ ਇਹ ਤੂੰ ਸੋਚਣਾ। ਤੇ ਯਾਦ ਰੱਖੋ ਗੁਰਮੁਖੋ, ਚੰਗਾ ਨਾ ਬੀਜੋਗੇ ਮਾੜੇ ਨੇ ਤੇ ਉੱਗ ਹੀ ਪੈਣਾ। ਤਾਂ ਹੀ ਤੇ ਕਹਿੰਦਾ ਹੁੰਦਾ ਵੀ ਖਾਲੀ ਨਾ ਰੱਖੋ ਮਨ ਨੂੰ। ਜੇ ਤੂੰ ਆਪਣੇ ਮਨ ਨੂੰ ਪਿਆਰ ਨਾਲ ਨਾ ਭਰਿਆ, ਨਫ਼ਰਤ ਨਾਲ ਤੇ ਇਹਨੇ ਆਪੇ ਹੀ ਭਰ ਜਾਣਾ। ਵੈਕਿਊਮ ਜਿਹੜਾ ਵੈਕਿਊਮ ਖਾਲੀ ਕੁਦਰਤ ਵਿੱਚ ਰਹਿ ਨਹੀਂ ਸਕਦਾ, ਕੋਈ ਥਾਂ ਕੁਦਰਤ ਖਾਲੀ ਨਹੀਂ ਛੱਡੇਗੀ। ਹੁਣ ਵੇਖੋ, ਆਪਾਂ ਆਹ ਵੇਖੋ, ਮੇਰੇ ਹੱਥ ਨੇ ਦੋ, ਇਹਨਾਂ ਨੂੰ ਮੈਂ ਜੋੜ ਲਿਆ, ਇਹਨਾਂ ਦੇ ਵਿਚਾਲੇ ਕੁਝ ਵੀ ਨਹੀਂ, ਪਰ ਜਦੋਂ ਮੈਂ ਹੱਥ ਐ ਕੀਤੇ ਵਿਚਾਲੇ ਹਵਾ ਭਰ ਗਈ। ਕੁਦਰਤ ਨੇ ਇੱਕ ਸੈਕਿੰਡ ਦੇ ਵਿੱਚ ਖਾਲੀ ਥਾਂ ਭਰ ਦੇਣਾ। ਕੁਦਰਤ ਦਾ ਸਿਸਟਮ ਹੈ ਇਹ, ਵੈਕਿਊਮ ਨਹੀਂ ਰਹਿਣ ਦਿੰਦੀ, ਖਾਲੀ ਨਹੀਂ ਰਹਿਣ ਦਿੰਦੀ। ਜਦੋਂ ਤੁਸੀਂ ਮਨ ਪਿਆਰ ਤੋਂ ਖਾਲੀ ਰੱਖੋਗੇ, ਨਫ਼ਰਤ ਆਪੇ ਹੀ ਉੱਗ ਪੈਂਦੀ ਹੈ, ਨਫ਼ਰਤ ਬੀਜਣੀ ਨਹੀਂ ਪੈਂਦੀ। ਫੇਰ ਸੁਣੋ ਕਿਵੇਂ, ਜਿਵੇਂ ਕਿ ਖੇਤ ਹੈ, ਖੇਤ ਦੇ ਵਿੱਚ ਤੁਸੀਂ ਫਸਲ ਨਾ ਬੀਜੋ। ਅੱਜ ਜਿੱਥੇ ਆਪਾਂ ਬੈਠੇ ਆ, ਇੱਥੇ ਸ਼ਾਇਦ ਫਸਲ ਤੇ ਨਹੀਂ ਬੀਜਦੇ ਹੋਣੇ, ਬੀਜਦੇ ਇੱਥੇ ਇੱਥੇ ਖੇਤੀ ਹੁੰਦੀ ਹੈ, ਇਹਦੇ 'ਚ, ਇਹ ਖੇਤ 'ਚ ਆਪਾਂ ਨਹੀਂ ਬੀਜਦੇ ਐਤਕੀ ਕਣਕ ਨਾ ਬੀਜੋ, ਇਹ ਖੇਤ ਖਾਲੀ ਵੀ ਰਹੂਗਾ, ਆਪਣੇ ਆਪ ਹੀ ਇੱਥੇ ਕੱਖ ਕੰਡਾ ਉੱਗ ਪੈਣਾ। ਜਿੰਨੀ ਛੇਤੀ ਹੋ ਸਕਦਾ ਕਣਕ ਬੀਜ ਦੇ, ਨਹੀਂ ਤੇ ਝਾੜੀਆਂ ਨੇ ਉੱਗ ਪੈਣਾ। ਇੱਥੇ ਪਤਾ ਨਹੀਂ ਆਪਣੇ ਆਪ ਕੀ ਕੁਛ ਉੱਗ ਪੈਣਾ। ਆ ਜਿਹੜੀਆਂ ਸੜਕਾਂ ਦੇ ਨਾਲ ਨਾਲ ਜਗ੍ਹਾ ਹੈ, ਕਿੰਨਾ ਕੁਝ ਉੱਗਿਆ ਫਿਰਦਾ ਕੱਖ ਕੰਡਾ, ਉਹ ਬੀਜਿਆ ਕਿਸੇ ਨੇ? ਆਪੇ ਹੀ ਉੱਗ ਪੈਂਦਾ। ਚੰਗਾ ਬੀਜਣਾ ਪੈਂਦਾ, ਮਾੜਾ ਆਪੇ ਉੱਗ ਪੈਂਦਾ ਭਰਾਵੋ। ਕੱਖ ਕੰਡਾ ਤੇ ਆਪੇ ਹੀ ਉੱਗ ਪੈਣਾ, ਬੀਜਣਾ ਤੇ ਚੰਗਾ ਪੈਂਦਾ। ਇਸੇ ਤਰ੍ਹਾਂ ਪਿਆਰ ਬੀਜਣਾ ਪੈਂਦਾ, ਨਹੀਂ ਤੇ ਨਫ਼ਰਤ ਤੇ ਆਪੇ ਹੀ ਪੈਦਾ ਹੋ ਜਾਂਦੀ ਹੈ।
ਸ਼ੱਕ ਤੇ ਆਪੇ ਹੀ ਪੈਦਾ ਹੋ ਜਾਂਦਾ, ਭਰੋਸਾ ਬੀਜਣਾ ਪੈਂਦਾ ਹੈ। ਬ੍ਰੇਨ ਸ਼ੱਕੀ ਕਿਉਂ ਹੁੰਦਾ ਬੰਦੇ ਦਾ? ਸ਼ੱਕ ਬੰਦੇ ਨੂੰ ਸਭ ਤੋਂ ਵੱਧ ਤੰਗ ਕਰਦਾ। ਜਿਹੜਾ ਬੰਦਾ ਸ਼ੱਕੀ ਦਿਮਾਗ ਦਾ ਹੈ, ਜਿਹਨੂੰ ਲੱਗਦਾ ਦੁਨੀਆ ਮੇਰੇ ਨਾਲ ਪਿਆਰ ਨਹੀਂ ਕਰਦੀ, ਲੋਕ ਮੈਨੂੰ ਪ੍ਰੇਮ ਨਹੀਂ ਕਰਦੇ, ਅਸਲ ਦੇ ਵਿੱਚ ਸ਼ੱਕ ਕਰਨਾ ਇਹ ਡਿਵੈਲਪ ਬ੍ਰੇਨ ਇਦਾਂ ਕੀਤਾ ਗਿਆ, ਕੁਦਰਤ ਨੇ ਇਦਾਂ ਕੀਤਾ ਹੈ ਕਿਉਂਕਿ ਬੰਦੇ ਨੂੰ ਬਚਾ ਕੇ ਰੱਖਣਾ ਸੀ। ਕਿਤੇ ਵੀ ਅਟੈਕ ਹੋ ਸਕਦਾ, ਕੋਈ ਵੀ ਮਾਰਨ ਪੈ ਸਕਦਾ, ਕੋਈ ਵੀ ਤੁਹਾਡੇ ਤੇ ਧੋਖਾ ਕਰ ਸਕਦਾ। ਸ਼ੱਕ ਬ੍ਰੇਨ ਆਪੇ ਪੈਦਾ ਕਰ ਦਿੰਦਾ ਤਾਂ ਜੋ ਤੈਨੂੰ ਪ੍ਰੋਟੈਕਟ ਕਰਕੇ ਰੱਖਣਾ, ਬਚਾ ਕੇ ਰੱਖਣਾ। ਸ਼ੱਕ ਆਪਣੇ ਆਪ ਪੈਦਾ ਹੁੰਦਾ ਹੈ, ਪਰ ਪ੍ਰੇਮ ਤੈਨੂੰ ਜ਼ੋਰ ਲਾ ਕੇ ਬੀਜਣਾ ਪੈਂਦਾ। ਬ੍ਰੇਨ ਸ਼ੱਕ ਸ਼ੱਕ ਆਪੇ ਕਰਦਾ, ਡਾਊਟ ਕਰਦਾ ਹਰ ਬੰਦੇ ਤੇ, ਭਰੋਸਾ ਨਹੀਂ ਕਰਦਾ, ਡਾਊਟ ਕਰਦਾ, ਸ਼ੱਕ ਕਰਦਾ। ਕੁਦਰਤ ਨੇ ਬ੍ਰੇਨ ਨੂੰ ਬਣਾਇਆ ਹੀ ਇਦਾਂ ਹੈ, ਪ੍ਰੋਟੈਕਟ ਕਰਕੇ ਰੱਖਣਾ, ਬੰਦੇ ਨੂੰ ਬਚਾ ਕੇ ਰੱਖਣਾ। ਜੇ ਬ੍ਰੇਨ ਤੁਹਾਡਾ ਆਪਣੇ ਆਪ ਜਿਹੜਾ ਤਿਆਰ ਹੋਇਆ ਉਹ ਹੋਇਆ ਸ਼ੱਕ ਕਰਦਾ, ਹਰ ਕਿਤੇ ਡਾਊਟ ਕਰਦਾ, ਪਰ ਪ੍ਰੇਮ ਇਹਨੂੰ ਸਿਖਾਉਣਾ ਪੈਂਦਾ। ਡਾਊਟ ਇਹਦੇ ਅੰਦਰ ਆਪਣੇ ਆਪ ਪੈਦਾ ਹੋ ਜਾਂਦਾ, ਨਫ਼ਰਤ ਆਪਣੇ ਆਪ ਪੈਦਾ ਹੋ ਜਾਂਦੀ ਹੈ। ਤੇ ਪ੍ਰੇਮ ਹੈ ਨਾ ਜਿਹੜਾ, ਇਹ ਸਾਨੂੰ ਭਰਨਾ ਪੈਣਾ ਹੌਲੀ ਹੌਲੀ ਆਪਣੇ ਮਨ ਵਿੱਚ, ਪਿਆਰ ਭਰਨਾ ਪੈਣਾ। ਇਹਨੂੰ ਖਾਲੀ ਨਾ ਛੱਡੋ ਕਦੇ, ਨਹੀਂ ਤੇ ਨਫ਼ਰਤ ਭਰ ਜਾਏਗੀ, ਜੈਲਸ ਭਰ ਜਾਏਗੀ, ਈਰਖਾ ਭਰ ਜਾਏਗੀ, ਸਾੜਾ ਭਰ ਜਾਏਗਾ। ਇਹਦੇ ਅੰਦਰ ਪ੍ਰੇਮ ਭਰਨਾ ਪੈਣਾ, ਚੰਗਾ ਕੁਝ ਭਰਨਾ ਪੈਂਦਾ ਹੈ, ਮਾੜਾ ਆਪਣੇ ਆਪ ਉੱਗ ਪੈਂਦਾ, ਕਰਨ ਦੀ ਲੋੜ ਨਹੀਂ ਪੈਂਦੀ। ਇਸ ਕਰਕੇ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਚੰਗਾ ਲੇਖ ਲਿਖੀ, ਚੰਗਾ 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 ਲਿਖੀ, ਨਹੀਂ ਤੇ ਮਾੜਾ ਤੇ ਚੱਲ ਹੀ ਰਿਹਾ। ਜਿਵੇਂ ਨਫ਼ਰਤ ਤੇ ਆਪਣੇ ਆਪ ਪੈਦਾ ਹੋ ਜਾਣੀ, ਗਲਤ ਪਾਸੇ ਛੇਤੀ ਜਾਏਗਾ ਖਿਆਲ, ਚੰਗੇ ਪਾਸੇ ਜ਼ੋਰ ਲਾਉਣਾ ਪੈਂਦਾ, ਖਿੱਚ ਖਿੱਚ ਕੇ ਰੱਖਣਾ ਪੈਂਦਾ। ਮਾੜੇ ਪਾਸੇ ਜਾਣ ਲੱਗਿਆ ਟਾਈਮ ਨਹੀਂ ਲੱਗਣਾ। ਹੁਣ ਆ ਜਿਹੜਾ ਚੰਡੀਗੜ੍ਹ ਦਾ ਇਲਾਕਾ, ਮੈਂ ਬੇਨਤੀ ਕਰਾਂਗਾ, ਜਿਵੇਂ ਮੇਰੇ ਤੋਂ ਪਹਿਲਾਂ ਗੱਲ ਕੀਤੀ ਗਈ ਨਾ ਡਿਵੈਲਪਮੈਂਟ ਬਹੁਤ ਹੋ ਗਈ, ਮੈਂ ਆ ਜਿਹੜਾ ਏਰੀਆ ਸਾਰਾ ਮੈਂ ਬਿਲਕੁਲ ਪਿੰਡ ਵੇਖਿਆ, ਕੋਈ ਕੁਝ ਵੀ ਨਹੀਂ ਸੀ ਇੱਥੇ। ਦਸ ਸਾਲ ਪਹਿਲਾਂ ਉਹ ਰੋਡ ਤੋਂ ਲੈ ਕੇ ਇੱਥੋਂ ਤੱਕ ਤੇ ਕੁਝ ਵੀ ਨਹੀਂ ਸੀ ਬਣਿਆ, ਹੁਣ ਤੇ ਘਰ ਸ਼ਹਿਰ ਬਣਿਆ ਪਿਆ ਸਾਰਾ, ਲੱਭਦਾ ਨਹੀਂ, ਪਿੰਡ ਸੀ ਤੇ ਅੱਜ ਸ਼ਹਿਰ ਬਣ ਗਿਆ, ਕਿੱਡੀ ਡਿਵੈਲਪਮੈਂਟ ਹੋ ਗਈ। ਤੇ ਹੁਣ ਮਾਈਂਡ ਨੂੰ ਡਿਵੈਲਪ ਕਰਨਾ ਪੈਣਾ। ਜੇ ਮਾਈਂਡ ਡਿਵੈਲਪ ਨਾ ਕੀਤਾ ਤੇ ਰਿਸ਼ਤੇ ਮਜ਼ਬੂਤ ਨਹੀਂ ਹੋਣੇ। ਫਿਰ ਸਾਡੇ ਵਰਗਿਆਂ ਨੇ ਕਹਿਣਾ, ਮੁੰਡਿਆਂ ਨੇ, ਪੈਸਾ ਬਥੇਰਾ ਬਈ, ਚੱਲ ਫਿਰ ਹੁਣ ਥਾਈਲੈਂਡ ਚੱਲਦੇ, ਚਲੋ ਸਿੰਗਾਪੁਰ ਚੱਲੀਏ, ਚੱਲ ਫਲਾਣੇ ਥਾਂ ਤੇ ਚੱਲੀਏ, ਚੱਲ ਨਸ਼ਾ, ਪੈਸਾ, ਕਿਉਂਕਿ ਪੈਸਾ ਹੈ, ਮਹਿੰਗਾ ਹੋ ਗਿਆ, ਹਰ ਚੀਜ਼ ਮਹਿੰਗੀ ਹੋ ਗਈ ਹੈ, ਪੈਸਾ ਆ ਗਿਆ, ਹਿੱਲ ਜਾਣਾ ਸਾਰਾ ਕੁਝ। ਕਹਿੰਦੇ ਨੇ ਜਵਾਨੀ ਹੋਵੇ ਤੇ ਪੈਸਾ ਹੋਵੇ, ਵਿਕਾਰਾਂ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ ਪੈਂਦੀ, ਆਪੇ ਹੀ ਆ ਜਾਂਦੇ।
ਦਾਦੇ ਪੜਦਾਦਿਆਂ ਨੂੰ ਯਾਦ ਕਰੋ, ਜ਼ੋਰ ਲਾਉਂਦੇ ਜ਼ਮੀਨ ਵੇਚਦੇ, ਕਹਿੰਦੇ ਵੇਚਣੀ ਨਹੀਂ, ਵੇਚਣੀ ਨਹੀਂ, ਵੇਚਣੀ ਨਹੀਂ, ਵੇਚਣੀ ਨਹੀਂ। ਪਿਛਲਾ ਸੌ ਸਾਲ ਚੰਡੀਗੜ੍ਹ ਦਾ ਇਲਾਕਾ ਇੱਥੇ ਤੇ ਭੁਲੇਖਾ ਨਹੀਂ ਸੀ, ਸਭ ਨੂੰ ਪਤਾ ਸੀ ਵੀ ਇੱਕ ਨਾ ਇੱਕ ਦਿਨ ਇਹਨੇ ਡਿਵੈਲਪ ਹੋਣਾ। ਜਿੱਦਣ ਲੱਖ ਰੁਪਏ ਦਾ ਇੱਕ ਕਿੱਲਾ ਹੋਊ ਨਾ, ਉਹਦੇ ਵੀ ਮੰਗਦੇ ਹੋਣਗੇ ਲੋਕ, ਪਰ ਪੜਦਾਦਿਆਂ ਨੇ ਕਿਹਾ ਹੋਣਾ ਵੇਚਣਾ ਨਹੀਂ, ਫਿਰ ਦਾਦਿਆਂ ਨੇ ਕਿਹਾ ਵੇਚਣਾ ਨਹੀਂ। ਪਿਓ ਬੁੱਢੇ ਹੋ ਗਏ, ਆਪ ਐਂ ਖੇਤੀ ਖੂਤੀ ਕਰ, ਵੇਚਣਾ ਨਹੀਂ। ਪੁੱਤਾਂ ਦੀ ਵਾਰੀ ਆ, ਹੁਣ ਕਿਤੇ ਮੌਕਾ ਆਇਆ, ਹੁਣ ਜਦੋਂ ਜ਼ਿਆਦਾ ਹੀ ਹੋ ਗਿਆ ਹੁਣ ਤੇ ਕੱਢਣਾ ਹੀ ਪੈਣਾ। ਰੁਕੇ ਰਹੇ, ਰੁਕੇ ਰਹੇ, ਰੁਕੇ ਰਹੇ, ਰੁਕੇ ਰਹੇ, ਰੁਕੇ ਰਹੇ, ਰੁਕੇ ਰਹੇ, ਅੱਜ ਕਿੱਥੇ ਤੱਕ ਚਲੇ ਗਏ। ਤੇ ਕਿੰਨੀਆਂ ਕਿੰਨੀਆਂ ਮਹਿੰਗੀਆਂ ਜ਼ਮੀਨਾਂ ਹੋ ਗਈਆਂ, ਪਰ ਹੁਣ ਵਿਚਾਰ ਮਹਿੰਗੇ ਕਰਨੇ ਆ, ਸੋਚ ਮਹਿੰਗੀ ਕਰਨੀ ਹੈ, ਪਰਸਨੈਲਿਟੀ ਡਿਵੈਲਪ ਕਰਨੀ ਹੈ। ਬੰਦਾ ਬਾਹਰੋਂ ਜਦੋਂ ਉੱਚਾ ਹੋ ਜਾਵੇ, ਉਹਨੂੰ ਅੰਦਰੋਂ ਵੀ ਆਪਣੇ ਆਪ ਨੂੰ ਉੱਚਾ ਕਰਨਾ ਪੈਂਦਾ ਹੈ। ਕਈ ਵਾਰੀ ਵੇਖੀਦਾ ਬੜੇ ਬੜੇ ਵੱਡੇ ਘਰਾਂ ਵਿੱਚ ਛੋਟੇ ਬੰਦੇ ਕੋਲ ਵੇਖੀਦਾ, ਵੱਡੇ ਘਰਾਂ 'ਚ ਬੰਦਾ ਬਹੁਤ ਛੋਟਾ ਹੁੰਦਾ, ਬਿਲਕੁਲ ਛੋਟਾ, ਸੋਚ ਇੰਨੀ ਛੋਟੀ, ਇੰਨੀ ਭੈੜੀ ਸੋਚ, ਮਾਈਂਡ ਡਿਵੈਲਪ ਹੀ ਨਹੀਂ ਕੀਤਾ। ਪਰ ਕਈ ਬੰਦੇ ਗੁਰਮੁਖ ਸਮਝਦਾਰ ਨੇ, ਉਹ ਜਿੱਥੇ ਜਿੱਥੇ ਡਿਵੈਲਪਮੈਂਟ ਹੋ ਰਹੀ ਹੈ ਆਪਣੇ ਆਪ ਨੂੰ ਵੀ ਓਡਾ ਹੀ ਵੱਡਾ ਕਰਦੇ ਨੇ। ਅਮਰੀਕਾ ਗਏ ਬੰਦੇ, ਕੈਨੇਡਾ ਗਏ, ਪੈਸਾ ਬਹੁਤ ਆ ਗਿਆ, ਕੰਮ ਸੈੱਟ ਆ ਗਿਆ, ਫਟਾਫਟ ਅਮੀਰ ਹੋ ਗਏ, ਪਰ ਅੰਦਰਲੀ ਅਮੀਰੀ ਨਹੀਂ ਆਈ, ਅੰਦਰੋਂ ਡਿਵੈਲਪ ਨਹੀਂ ਹੋਇਆ, ਅੰਦਰੋਂ ਖਾਲੀ ਰਿਹਾ, ਅੰਦਰੋਂ ਕੋਈ ਤਰੱਕੀ ਨਹੀਂ ਕੀਤੀ ਬੰਦਿਆਂ। ਤੇ ਜਿਵੇਂ ਜਿਵੇਂ ਅਸੀਂ ਵਿਕਾਸ ਕਰਦੇ ਹਾਂ ਭਰਾਵੋ, ਅੰਦਰੋਂ ਵੀ ਤਰੱਕੀ ਕਰਨੀ ਪੈਂਦੀ ਹੈ। ਮਾਈਂਡ ਤੇ ਕਿੰਨਾ ਕੰਟਰੋਲ ਹੈ, ਆਪੇ ਤੇ ਕਿੰਨਾ ਕੰਟਰੋਲ ਹੈ। ਸੁਆਮੀ ਦਾ ਅਰਥ ਪਤਾ ਕੀ ਹੈ? ਸਵੈਮ ਦਾ ਮਾਲਕ, ਸਵੈਮ, ਸਵੈਮ ਦਾ ਮਾਲਕ, ਸੁਆਮੀ, ਸੁਆਮੀ ਬਣਨਾ, ਆਪਣੇ ਆਪ ਦੇ ਮਾਲਕ ਬਣਨਾ। ਆਪਣੀ ਸੋਚ, ਆਪਣੇ ਇਮੋਸ਼ਨ, ਸਾਡਾ ਮਾਈਂਡ ਸਾਡੇ ਆਪਣੇ ਕੰਟਰੋਲ 'ਚ ਰਵੇ। ਗੁਰੂ ਸਾਹਿਬ ਕਹਿੰਦੇ ਐ, ਮਨ ਜੀਤੈ ਜਗ ਜੀਤ।